ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ anandpursahib ਮੁੱਖ ਮਾਰਗ ਤੋਂ, ਜਿੱਥੇ ਕਿ ਸ਼੍ਰੀ anandpursahib ਤੋਂ nangal ਮੁੱਖ ਮਾਰਗ ਉੱਤੇ ਸਥਿਤ ਪਿੰਡ ਬੈਲੂ ਵਿਖੇ ਮੁੱਖ ਮਾਰਗ ਉੱਤੇ ਤਿੰਨ ਸਕੂਲ ਦੀਆਂ ਬੱਸਾਂ ਆਪਸ ਦੇ ਵਿੱਚ ਟਕਰਾ ਗਈਆਂ। ਮਿਲੀ ਜਾਣਕਾਰੀ ਦੇ ਮੁਤਾਬਕ ਦੋ ਬੱਸਾਂ ਸੈਂਟ ਮੈਰੀ ਸਕੂਲ ਦੀਆਂ ਸਨ, ਜੋ ਕਿ ਸਕੂਲ ਛੁੱਟੀ ਹੋਣ ਤੋਂ ਬਾਅਦ ਬੱਚਿਆਂ ਨੂੰ ਆਪਣੇ ਘਰ ਛੱਡਣ ਜਾ ਰਹੀਆਂ ਸਨ ਤੇ ਤੀਸਰੀ ਬੱਸ ਬਾਬਾ ਸੇਵਾ ਸਿੰਘ ਸਕੂਲ ਜਿੰਦਬੜੀ ਦੀ ਸੀ। ਇਹ ਹਾਦਸਾ ਹੋਣ ਤੋਂ ਬਾਅਦ ਮੌਕੇ ਉੱਤੇ ਡੀਐਸਪੀ ਸ਼੍ਰੀ anandpursahib ਅਤੇ ਐਸਡੀਐਮ ਮੈਡਮ ਪਹੁੰਚ ਗਏ ਸਨ। ਇਸ ਹਾਦਸੇ ਦੇ ਵਿੱਚ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਬੱਚੇ ਨੂੰ ਕੋਈ ਜ਼ਿਆਦਾ ਸੱਟ ਨਹੀਂ ਲੱਗੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਡੀਐਮ ਮੈਡਮ ਨੇ ਕਿਹਾ ਕਿ ਇਸ ਹਾਦਸੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ ਅਤੇ ਜਿਸ ਦੀ ਗਲਤੀ ਪਾਈ ਗਈ ਉਸ ਉੱਤੇ ਬਣਦੀ ਕਾਰਵਾਈ ਜ਼ਰੂਰ ਹੋਵੇਗੀ। ਦੱਸਣਾ ਚਾਹੁੰਦੇ ਹਾਂ ਕਿ ਸੇਫ ਵਾਹਨ ਮੁਹਿੰਮ ਦੇ ਤਹਿਤ ਸਮੇਂ-ਸਮੇਂ ਉੱਤੇ ਪ੍ਰਸ਼ਾਸਨ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕਰਵਾਉਂਦਾ ਰਹਿੰਦਾ ਹੈ, ਪਰ ਫਿਰ ਵੀ ਅਕਸਰ ਹੀ ਵੇਖਣ ਨੂੰ ਮਿਲਦਾ ਹੈ ਕਿ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਸਕੂਲ ਬੱਸਾਂ ਆਮ ਰੋਡਾਂ ਉੱਤੇ ਚਲਦੀਆਂ ਵਿਖਾਈ ਦਿੰਦੀਆਂ ਹਨ, ਪਰ ਜਦੋਂ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਂਦਾ ਹੈ ਤਾਂ ਸਕੂਲ ਅਤੇ ਪ੍ਰਸ਼ਾਸਨ ਜ਼ਰੂਰ ਜਾਗ ਜਾਂਦਾ ਹੈ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹਦੀ ਦੋ ਸੇਂਟ ਮੇਰੀ ਸਕੂਲ ਦੀਆਂ ਬੱਸਿਸ ਸੀਗੀਆਂ ਤੇ ਇੱਕ ਬਾਬਾ ਸੇਵਾ ਸਿੰਘ ਖਾਲਸਾ ਸਕੂਲ, ਇਹ ਛੁੱਟੀ ਹੋਈ ਤੇ ਬੱਚਿਆਂ ਨੂੰ ਜਦੋਂ ਲੈ ਕੇ ਜਾ ਰਹੇ ਸੀ, ਅੱਗੋਂ ਸਡਨ ਕਿਸੇ ਗੱਡੀ ਨੇ ਇੱਕਦਮ ਬ੍ਰੇਕ ਮਾਰੀ ਤੇ ਉਹਦੇ ਕਰਕੇ ਗੱਡੀਆਂ ਆਪਸ ਵਿੱਚ ਵੱਜੀਆਂ ਹੈਗੀਆਂ। ਅਸੀਂ ਬਿਲਕੁਲ ਟਾਈਮਲੀ ਮੌਕੇ ਤੇ ਆ ਗਏ ਸੀਗੇ, ਐਂਬੂਲੈਂਸਸ ਵੀ ਆ ਗਏ, ਸਾਰਾ ਪ੍ਰਸ਼ਾਸਨ ਉਸੇ ਵੇਲੇ ਹਰਕਤ 'ਚ ਆ ਗਿਆ ਸੀਗਾ। ਤੇ ਐਸਾ ਕੋਈ ਬੱਚੇ ਤੇ ਕੋਈ ਮੇਜਰ ਇੰਜਰੀ ਨਹੀਂ ਹੈਗੀ, ਬਿਲਕੁਲ ਸਭ ਸੇਫ ਹੈਗੇ ਆ ਔਰ ਬੱਚੇ ਜਿਹੜੇ ਠੀਕ ਹੈਗੇ, ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹ ਟਾਈਮਲੀ ਉਹਨਾਂ ਨੂੰ ਉਹ ਜੇ ਕਿਸੇ ਨੂੰ ਹਸਪੀਟਲ ਜਾਣ ਦੀ ਲੋੜ ਹੈਗੀ ਉੱਥੇ ਭੇਜ ਰਹੇ ਹੈਗੇ ਆ। ਤੇ ਐਜ਼ ਸੱਚ ਕੋਈ ਕੋਈ ਸੀਰੀਅਸ ਨਹੀਂ ਰਿਪੋਰਟਡ ਹੈਗਾ ਹਲੇ ਸਾਨੂੰ ਕੁਝ ਵੀ। ਬਾਕੀ ਦੇਖਦੇ ਹਾਂ ਜੀ, ਉਹ ਜਿਹੜਾ ਹੈਗੀ ਬਣਦੀ ਕਾਰਵਾਈ ਕਰਾਂਗੇ ਜੀ। ਨਹੀਂ, ਉਹ ਚੈੱਕ ਕਰ ਦਾਂਗੇ ਜੀ, ਇਹ ਤਾਂ ਆਪਾਂ ਹਲੇ ਪਹੁੰਚੇ ਹੀ ਆ ਇੱਥੇ, ਇਹ ਤਾਂ ਹੁਣ ਦੇਖ ਲੈਂਦੇ ਜੀ, ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਜਾਊਗੀ ਜੀ, ਉਹ ਸਖਤ ਐਕਸ਼ਨ ਲਵਾਂਗੇ ਜੀ ਬਿਲਕੁਲ।
ਅ, ਅੱਜ ਜੀ ਇੱਥੇ ਅ, nangal anandpursahib road ਦੇ ਉੱਪਰ ਇੱਕ ਦੁਰਘਟਨਾ ਹੋਈ ਹੈ। ਸੇਂਟ ਮੇਰੀ ਸਕੂਲ ਦੀ ਦੋ ਬੱਸ ਸੀ ਤੇ ਅ, ਬਾਬਾ ਸੇਵਾ ਸਿੰਘ ਜੀ ਸਕੂਲ ਦੀ ਇੱਕ ਬੱਸ ਸੀ। ਅ, ਇਹਨਾਂ ਦੀ ਆਪਸ 'ਚ ਜਾਂਦੇ ਜਾਂਦੇ ਬ੍ਰੇਕ ਲੱਗਣ ਦੇ ਕਾਰਨ ਇੱਕ ਦੂਸਰੇ ਦੇ ਵਿੱਚ ਕੋਲਾਈਡ ਕੀਤੀਆਂ ਨੇ, ਪਰ ਸ਼ੁਕਰ ਦੀ ਗੱਲ ਇਹ ਕਿ ਕੋਈ ਅ, ਜਾਨੀ ਨੁਕਸਾਨ ਜੋ ਹੈ ਜ਼ਿਆਦਾ ਗੰਭੀਰ ਰੂਪ 'ਚ ਕੁਝ ਵੀ ਅ, ਨਹੀਂ ਰਿਪੋਰਟ ਹੋਇਆ ਫਿਲਹਾਲ। ਸੋ ਇੱਥੇ police ਦੀ ਟੀਮ, ਹੈਲਥ ਦੀ ਟੀਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਨੇ officers and we are on top of it. ਬਿਲਕੁਲ ਜੀ, ਅ, ਇਹ ਇੱਕ ਵਾਰੀ ਪ੍ਰੀਲਿਮਿਨਰੀ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੇ ਕੋਈ ਇਸ ਦੇ ਪਿੱਛੇ ਅਜਿਹੇ ਕਾਰਨ ਹੋਏ ਜਿਨ੍ਹਾਂ ਨੂੰ ਅਵੋਇਡ ਕੀਤਾ ਜਾ ਸਕਦਾ, ਜ਼ਰੂਰ ਉਸ 'ਤੇ ਕਾਰਵਾਈ ਕੀਤੀ ਜਾਏਗੀ। We are still to get the numbers, we don't have the numbers yet. ਦੇਖੋ ਜੀ, ਕਾਰਵਾਈ ਵਾਹਨਾਂ 'ਤੇ ਜੋ ਹੈ ਕੰਟੀਨਿਊਸ ਰੂਪ ਤੇ ਚੱਲਦੀ ਰਹਿੰਦੀ ਹੈ। ਸੋ ਐਸਡੀਐਮਸ ਵੱਲੋਂ ਰੈਗੂਲਰ ਚੈਕਿੰਗਸ ਤੇ ਈਵਨ ਟਰਾਂਸਪੋਰਟ ਆਫਿਸ ਤੇ ਟ੍ਰੈਫਿਕ police ਵੱਲੋਂ ਵੀ ਕੰਟੀਨਿਊਸ ਚੈਕਿੰਗਸ ਜਿਹੜੀਆਂ ਚੱਲ ਰਹੀਆਂ ਨੇ ਤੇ ਹੋਰ ਜ਼ੋਰ ਸ਼ੋਰ ਦੇ ਨਾਲ ਹੀ ਚੱਲਣਗੀਆਂ।